Welcome back to my YouTube channel Sikh History 1313। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਸਵੀਰ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਹੈ ਅਤੇ ਇਸ ਵੀਡੀਓ ਦੇ ਵਿੱਚ ਗੁਰੂ ਅੰਗਦ ਦੇਵ ਜੀ ਦੀ ਵਿਸਥਾਰਤ ਜੀਵਨੀ ਪੰਜਾਬੀ ਵਿੱਚ ਦੱਸੀ ਗਈ ਹੈ। ਜਨਮ ਅਤੇ ਪਰਿਵਾਰਕ ਪਿੱਠ ਭੂਮੀ। ਗੁਰੂ ਅੰਗਦ ਦੇਵ ਜੀ ਦਾ ਅਸਲ ਨਾਮ ਭਾਈ ਲਹਿਣਾ ਜੀ ਸੀ। ਉਹਨਾਂ ਦਾ ਜਨਮ 31 ਮਾਰਚ 1504 ਈਸਵੀ ਨੂੰ ਮੱਤਾ, ਜ਼ਿਲ੍ਹਾ ਮੁਕਤਸਰ ਸਾਹਿਬ, ਪੰਜਾਬ ਦੇ ਪਿੰਡ ਹਰੀਕੇ ਨੇੜੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਭਾਈ ਫੇਰੂਮੱਲ ਜੀ ਸੀ, ਜੋ ਕਿ ਇੱਕ ਟਿਕਾਣੇਦਾਰ ਮਿਲਕਤ ਅਧਿਕਾਰੀ ਸਨ। ਮਾਤਾ ਜੀ ਦਾ ਨਾਮ ਸਬਰਾਈ ਦੇਵੀ ਜੀ ਸੀ। ਭਾਈ ਲਹਿਣਾ ਜੀ ਸੰਪੂਰਨ ਹਿੰਦੂ ਖੱਤਰੀ ਪਰਿਵਾਰ ਵਿੱਚ ਪੈਦਾ ਹੋਏ ਸਨ ਅਤੇ ਬਚਪਨ ਤੋਂ ਹੀ ਧਾਰਮਿਕ ਰੁਝਾਨ ਵਾਲੇ, ਨਮਰ, ਸੇਵਾਦਾਰ ਅਤੇ ਨਿਸ਼ਠਾਵਾਨ ਵਿਅਕਤੀ ਸਨ। ਗੁਰੂ ਨਾਨਕ ਦੇਵ ਜੀ ਨਾਲ ਮਿਲਾਪ। ਭਾਈ ਲਹਿਣਾ ਜੀ ਬਚਪਨ ਤੋਂ ਹੀ ਹਿੰਦੂ ਮੱਤ ਦੇ ਮਾਤਾ ਦੇਵੀ ਦੇ ਭਗਤ ਸਨ ਅਤੇ ਹਰ ਸਾਲ ਜਵਾਲਾ ਮਾਈ ਦੇ ਦਰਸ਼ਨ ਲਈ ਯਾਤਰਾ 'ਤੇ ਜਾਂਦੇ ਸਨ। ਇੱਕ ਵਾਰੀ ਜਦੋਂ ਉਹ ਆਪਣੇ ਸਾਥੀਆਂ ਸਮੇਤ ਜਵਾਲਾ ਜੀ ਨੂੰ ਜਾਂਦੇ ਹੋਏ ਸੁਲਤਾਨਪੁਰ ਲੋਧੀ ਦੇ ਨੇੜੇ ਪਹੁੰਚੇ, ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਦੀ ਸਾਧ ਸੰਗਤ ਬਾਰੇ ਪਤਾ ਲੱਗਾ। ਉਹ ਉੱਥੇ ਪਹੁੰਚੇ ਅਤੇ ਗੁਰੂ ਜੀ ਦੀ ਬਾਣੀ ਸੁਣੀ। ਉਸ ਪਲ ਤੋਂ ਉਹਨਾਂ ਦੀ ਜ਼ਿੰਦਗੀ ਬਦਲ ਗਈ। ਉਹਨਾਂ ਨੇ ਆਪਣੀ ਮਾਤਾ ਦੀ ਯਾਤਰਾ ਛੱਡ ਕੇ ਗੁਰੂ ਨਾਨਕ ਦੇਵ ਜੀ ਦੀ ਚਰਨ ਸ਼ਰਨ ਲੈ ਲਈ। ਸੇਵਾ, ਨਿਮਰਤਾ ਅਤੇ ਪ੍ਰੀਤ। ਭਾਈ ਲਹਿਣਾ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਸੇਵਾ ਵਿੱਚ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ। ਉਹ ਬਹੁਤ ਨਿਵਾਰੇ, ਕਿਰਤ ਕਰਦੇ ਅਤੇ ਗੁਰੂ ਅੱਗੇ ਪੂਰੀ ਪ੍ਰੀਤ ਨਾਲ ਨਿਭਾਉਂਦੇ ਸਨ। ਉਹ ਗੁਰੂ ਘਰ ਦੀਆਂ ਹਰੇਕ ਸੇਵਾਵਾਂ ਵਿੱਚ ਪੂਰੀ ਨਿਸ਼ਠਾ ਨਾਲ ਹਿੱਸਾ ਲੈਂਦੇ, ਜਿਵੇਂ ਕਿ ਚੱਕੀ ਪੀਸਣੀ, ਲੰਗਰ ਬਣਾਉਣਾ, ਭਾਈ ਮਰਦਾਨੇ ਦੀ ਸਹਾਇਤਾ ਕਰਨੀ, ਸੰਤ ਸੰਗਤ ਨੂੰ ਸੇਵਾ ਦੇਣੀ। ਇਹਨਾਂ ਗੁਣਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਪ੍ਰਭਾਵਿਤ ਕੀਤਾ। ਗੁਰੂ ਗੱਦੀ ਦੀ ਪ੍ਰਾਪਤੀ। ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਆਖਰੀ ਸਮੇਂ 'ਤੇ ਕਰਤਾਰਪੁਰ ਵਿਖੇ ਭਾਈ ਲਹਿਣਾ ਜੀ ਨੂੰ ਆਪਣਾ ਉੱਤਰਾਧਿਕਾਰੀ ਘੋਸ਼ਿਤ ਕੀਤਾ। ਇਹ ਸਮਾਂ ਸੀ ਸਤੰਬਰ 1539 ਈਸਵੀ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਆਪਣਾ ਰੂਪ ਮੰਨਿਆ ਅਤੇ ਨਾਮ ਦਿੱਤਾ ਗੁਰੂ ਅੰਗਦ, ਅਰਥਾਤ ਮੇਰਾ ਹੀ ਅੰਗ, ਮੇਰੀ ਹੀ ਰੂਹ। ਇਸ ਤਰ੍ਹਾਂ ਭਾਈ ਲਹਿਣਾ ਜੀ ਸਿੱਖ ਧਰਮ ਦੇ ਦੂਜੇ ਗੁਰੂ ਬਣੇ।
ਖੂਬੀਆਂ ਤੇ ਯੋਗਦਾਨ। ਗੁਰਮੁਖੀ ਲਿਪੀ ਦਾ ਵਿਕਾਸ। ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਲਿਖਣ ਲਈ ਇੱਕ ਨਵੀਂ ਲਿਪੀ ਨੂੰ ਪ੍ਰਚਲਿਤ ਕੀਤਾ, ਜਿਸ ਨੂੰ ਅਸੀਂ ਗੁਰਮੁਖੀ ਲਿਪੀ ਕਹਿੰਦੇ ਹਾਂ। ਇਹ ਲਿਪੀ ਆਮ ਲੋਕਾਂ ਲਈ ਸੌਖੀ, ਆਧੁਨਿਕ ਅਤੇ ਸਮਝਣ ਯੋਗ ਸੀ। ਗੁਰਮੁਖੀ ਲਿਪੀ ਰਾਹੀਂ ਉਹਨਾਂ ਨੇ ਸਿੱਖ ਧਰਮ ਦੀ ਬਾਣੀ ਅਤੇ ਗੁਰਮਤਿ ਸਿੱਖਿਆ ਨੂੰ ਲਿਖਤੀ ਰੂਪ ਦਿੱਤਾ। ਸਿੱਖਿਆ ਅਤੇ ਖੇਡਾਂ ਨੂੰ ਉਤਸ਼ਾਹਿਤ ਕਰਨਾ। ਗੁਰੂ ਅੰਗਦ ਦੇਵ ਜੀ ਨੇ ਬੱਚਿਆਂ ਦੀ ਸਿੱਖਿਆ ਲਈ ਸਕੂਲ ਖੋਲ੍ਹੇ ਅਤੇ ਉਹਨਾਂ ਨੂੰ ਪੜ੍ਹਨ ਲਿਖਣ ਦੀ ਪ੍ਰੇਰਨਾ ਦਿੱਤੀ। ਉਹ ਖੇਡਾਂ ਅਤੇ ਸਰੀਰਕ ਕਸਰਤ ਨੂੰ ਵੀ ਅਹੰਕਾਰ ਦਿੰਦੇ ਸਨ, ਜਿਸ ਕਾਰਨ ਮੱਲਖੇਡਾਂ, ਕੁਸ਼ਤੀ, ਦੌੜ ਤੇ ਭਾਰ ਉਠਾਉਣਾ ਆਦਿ ਖੇਡਾਂ ਨੂੰ ਆਤਮ ਵਿਸ਼ਵਾਸ ਦਾ ਸਾਧਨ ਬਣਾਇਆ। ਗੁਰੂ ਨਾਨਕ ਦੀ ਬਾਣੀ ਦਾ ਸੰਚੈ। ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਇਕੱਠਾ ਕੀਤਾ ਅਤੇ ਲਿਖਤੀ ਰੂਪ ਵਿੱਚ ਸੰਭਾਲਿਆ, ਜਿਸ ਕਾਰਨ ਅੱਗੇ ਚੱਲ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਸੰਭਵ ਹੋਈ। ਖਡੂਰ ਸਾਹਿਬ ਦੀ ਸਥਾਪਨਾ। ਗੁਰੂ ਅੰਗਦ ਦੇਵ ਜੀ ਨੇ ਗੁਰੂ ਗੱਦੀ ਪ੍ਰਾਪਤ ਕਰਨ ਤੋਂ ਬਾਅਦ ਖਡੂਰ ਸਾਹਿਬ, ਅੱਜ ਦੇ ਤਰਨਤਾਰਨ ਜ਼ਿਲ੍ਹੇ ਵਿੱਚ, ਨਗਰੀ ਨੂੰ ਆਪਣਾ ਕੇਂਦਰ ਬਣਾਇਆ। ਉੱਥੇ ਉਹਨਾਂ ਨੇ ਲੰਗਰ ਪ੍ਰਥਾ, ਸੰਗਤ, ਸਿੱਖਿਆ ਅਤੇ ਗੁਰਬਾਣੀ ਪ੍ਰਚਾਰ ਨੂੰ ਵਿਕਸਿਤ ਕੀਤਾ। ਜੋਤੀ ਜੋਤ ਸਮਾਉਣਾ। ਗੁਰੂ ਅੰਗਦ ਦੇਵ ਜੀ ਨੇ ਆਪਣੀ ਜੋਤੀ ਜੋਤ 29 ਮਾਰਚ 1552 ਈਸਵੀ ਨੂੰ ਖਡੂਰ ਸਾਹਿਬ ਵਿਖੇ ਸਮਾਈ। ਉਹਨਾਂ ਨੇ ਗੁਰੂ ਅਮਰਦਾਸ ਜੀ ਨੂੰ ਆਪਣਾ ਉੱਤਰਾਧਿਕਾਰੀ ਬਣਾਇਆ, ਜੋ ਤੀਜੇ ਗੁਰੂ ਹੋਏ। ਗੁਰੂ ਅੰਗਦ ਦੇਵ ਜੀ ਦੀ ਵਿਰਾਸਤ। ਨਮਰਤਾ, ਨਿਮਰਤਾ ਅਤੇ ਸੇਵਾ ਦਾ ਪ੍ਰਤੀਕ, ਗੁਰਮੁਖੀ ਲਿਪੀ ਦੇ ਸੰਸਥਾਪਕ, ਗੁਰਬਾਣੀ ਸੰਚੈ ਦਾ ਆਰੰਭ, ਸਿੱਖ ਬਾਲ ਸਿੱਖਿਆ ਅਤੇ ਸਰੀਰਕ ਤੰਦਰੁਸਤੀ ਦੇ ਪ੍ਰੇਰਕ, ਗੁਰੂ ਨਾਨਕ ਦੇਵ ਜੀ ਦੀ ਰੌਸ਼ਨੀ ਨੂੰ ਅੱਗੇ ਵਧਾਉਣ ਵਾਲੇ। ਨਿਸ਼ਕਰਸ਼। ਗੁਰੂ ਅੰਗਦ ਦੇਵ ਜੀ ਸਿੱਖ ਧਰਮ ਦੇ ਇੱਕ ਅਮੋਲਕ ਰਤਨ ਸਨ। ਉਹਨਾਂ ਦੀ ਨਮਰਤਾ, ਆਤਮਿਕਤਾ, ਸੇਵਾ ਅਤੇ ਗੁਰਮਤਿ ਰਾਹ ਨੇ ਸਿੱਖੀ ਦੀ ਨਵੀਂ ਪੀੜ੍ਹੀ ਲਈ ਨਵਾਂ ਰਸਤਾ ਦੱਸਿਆ। ਉਹ ਗੁਰੂ ਨਾਨਕ ਦੇਵ ਜੀ ਦੇ ਅਸਲ ਰੂਪ ਦੀ ਤਸਵੀਰ ਸਨ: ਨਿਮਰਤਾ, ਗਿਆਨ ਅਤੇ ਪ੍ਰੇਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Please like, share, comment and subscribe my YouTube channel for.